ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਤੁਹਾਡਾ ਵੀ ਸਾਡੇ ਚੈਨਲ Lifestyle with Shan Aulakh channel ਤੇ ਸਵਾਗਤ ਹੈ ਜੀ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀਆਂ ਵੀਡੀਓ ਨੂੰ ਜਿਹੜਾ ਇੰਨਾ ਪਿਆਰ ਦੇ ਰਹੇ ਹੋ। ਤੇ ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਤੁਹਾਡੇ ਵਾਸਤੇ ਨਿੱਤ ਨਵੀਆਂ ਜਿਹੜੀਆਂ ਹੋਮ ਰੈਮੇਡੀਜ਼, ਕੁਕਿੰਗ ਦੀਆਂ ਵੀਡੀਓ ਤੇ ਫੇਸ ਪੈਕ ਦੀਆਂ ਵੀਡੀਓ, ਸਕਿਨ ਕੇਅਰ ਦੇ ਨਾਲ ਰਿਲੇਟਡ ਵੀਡੀਓ, ਨੈਚੁਰਲ ਜਿਹੜੇ ਪੈਕ ਆ ਉਹਨਾਂ ਦੀ ਵੀਡੀਓ ਅਸੀਂ ਲੈ ਕੇ ਤੁਹਾਡੇ ਨਾਲ ਜਿਹੜੇ ਹਾਜ਼ਰ ਹੁੰਦੇ ਆ। ਤੇ ਅੱਜ ਫਿਰ ਅਸੀਂ ਇੱਕ ਨਿੱਤ ਨਵੀਂ ਵੀਡੀਓ ਲੈ ਕੇ ਆਉਂਦੇ ਆ। ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਵੀਡੀਓ ਕਿਸ ਚੀਜ਼ ਬਾਰੇ ਆ? ਅੱਜ ਅਸੀਂ ਲੈ ਕੇ ਆਏ ਆ ਜੀ ਫੇਸ਼ੀਅਲ, ਜਿਹੜਾ ਸਾਨੂੰ ਕਿ ਵੀਕ ਦੇ ਵਿੱਚ ਇੱਕ ਵਾਰੀ ਜੇ ਤੁਸੀਂ ਇਹਨੂੰ ਟਰਾਈ ਕਰੋਗੇ ਤਾਂ ਤੁਸੀਂ ਆਪਣੀ ਜਿਹੜੀ ਤੁਹਾਡੀ ਸਕਿਨ ਇੱਥੋਂ ਲੂਜ਼ ਹੋ ਜਾਂਦੀ ਹੈ, ਠਾਹ ਨੂੰ ਢਿਲਕ ਜਾਂਦੀ ਹੈ ਤੇ ਇੱਥੇ ਰਿੰਕਲ ਆਉਣੇ ਸ਼ੁਰੂ ਹੋ ਜਾਂਦੇ, ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਜਿਹੜੇ ਤੁਹਾਡੇ ਓਪਨ ਪੋਰਸ ਤੇ ਛੇਕ ਛੇਕ ਮੋਰੀਆਂ ਮੋਰੀਆਂ ਛੇਕ ਛੇਕ ਹੋ ਜਾਂਦੇ ਨੇ ਇੱਥੇ ਨਿੱਕੇ ਨਿੱਕੇ ਹੋਲ ਹੋਲ ਜਿਹੇ, ਉਹ ਓਪਨ ਪੋਰਸ ਤੁਹਾਡੇ ਜਿਹੜੇ ਬਿਲਕੁਲ ਬੰਦ ਹੋ ਜਾਣਗੇ। ਤੇ ਜਦੋਂ ਤੁਸੀਂ ਕੋਈ ਮੇਕਅਪ ਵਗੈਰਾ ਕਰਦੇ ਹੋ ਤਾਂ ਮੇਕਅਪ ਜਿਹੜਾ ਵਾ ਉਹ ਐਨ ਤੁਹਾਡੇ ਫੇਸ ਤੇ ਸਟੇ ਕਰੇਗਾ ਤੇ ਤੁਹਾਡੇ ਫੇਸ ਤੇ ਜਿਹੜਾ ਵਾ ਗਲੋ ਲੈ ਕੇ ਆਵੇਗਾ। ਇਸ ਫੇਸ਼ੀਅਲ ਨੂੰ ਜਿਹੜਾ ਵਾ ਉਹ ਤੁਸੀਂ ਵੀਕ ਦੇ ਵਿੱਚ ਇੱਕ ਵਾਰੀ ਜ਼ਰੂਰ ਟਰਾਈ ਕਰੋ, ਤਾਂ ਤੁਹਾਡੀ ਸਕਿਨ ਜਿਹੜੀ ਗਲਾਸ ਦੀ ਤਰ੍ਹਾਂ, ਸ਼ੀਸ਼ੇ ਦੀ ਤਰ੍ਹਾਂ ਚਮਕੇਗੀ ਤੇ ਇੱਕਦਮ ਜਿਹੜੀ ਟਾਈਟ ਹੋ ਜਾਏਗੀ। ਟਾਈਟ ਸਕਿਨ ਹੋਣ ਦੇ ਨਾਲ ਜੇ ਤੁਸੀਂ 50 ਸਾਲ ਦੀ ਏਜ ਦੇ ਹੋ ਤਾਂ ਤੁਸੀਂ 35-40 ਦੇ ਲੱਗੋਗੇ, ਆਪਣੀ ਏਜ ਤੋਂ ਬਹੁਤ ਘੱਟ ਲੱਗੋਗੇ, ਕਿਉਂਕਿ ਇਹ ਸਾਰੀਆਂ ਚੀਜ਼ਾਂ ਪੋਸੀਬਲ ਸਕਿਨ ਕੇਅਰ ਦੇ ਨਾਲ ਹੀ ਆ। ਜੇ ਅਸੀਂ ਆਪਣੇ ਸਕਿਨ ਦੀ ਕੇਅਰ ਕਰਦੇ ਹਾਂ ਤਾਂ ਅਸੀਂ ਕਿਉਂ ਨਹੀਂ ਯੰਗ ਲੱਗ ਸਕਦੇ? ਤੇ ਆਓ ਤੁਹਾਡੇ ਨਾਲ ਇਹ ਸ਼ੇਅਰ ਕਰਦੇ ਹਾਂ। ਤੇ ਇਸ ਵਾਸਤੇ ਸਾਨੂੰ ਕੀ ਚਾਹੀਦਾ ਹੈ? ਨਾਰਮਲ ਜਿਹੀਆਂ ਬੇਸਿਕ ਚੀਜ਼ਾਂ ਨੇ ਜਿਹੜੀਆਂ ਕਿ ਸਾਡੇ ਕਿਚਨ 'ਚ ਆਮ ਹੀ ਅਵੇਲੇਬਲ ਹੁੰਦੀਆਂ ਨੇ। ਬੇਸਣ ਚਾਹੀਦਾ ਹੈ, ਦਹੀਂ ਚਾਹੀਦਾ ਹੈ, ਕੌਫੀ ਚਾਹੀਦੀ ਹੈ, ਐਲੋਵੀਰਾ ਜਿਹੜੀ ਆ ਸਾਨੂੰ ਘਰ ਵਾਲੀ ਜਾਂ ਤੁਸੀਂ ਬਾਜ਼ਾਰ ਵਾਲੀ ਕੋਈ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਇਹ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ, ਸਭ ਤੋਂ ਪਹਿਲਾਂ ਇਹਦਾ ਸਟੈਪ ਹੈ ਜਿਹੜਾ ਠੰਡਾ ਪਾਣੀ, ਤੇ ਉਹਦੇ ਵਿੱਚ ਚਾਹੀਦੀ ਹੈ ਸਾਨੂੰ ਆਈਸ। ਤੇ ਅਸੀਂ ਜਿਹੜਾ ਵਾ ਇਹ ਦੇਖੋ ਬਾਊਲ ਦੇ ਵਿੱਚ ਪਾ ਲਿਆ, ਇਹ ਠੰਡਾ ਫਰਿੱਜ ਦਾ ਹੀ ਠੰਡਾ ਪਾਣੀ ਹੈ। ਤੇ ਉਹਦੇ ਵਿੱਚ ਅਸੀਂ ਜਿਹੜੀਆਂ ਇਹ ਦੇਖੋ ਆਈਸ ਆ, ਆਈਸ ਨੂੰ ਅਸੀਂ ਥੋੜ੍ਹਾ ਜਿਹਾ ਮੈਲਟ ਕਰ ਲਿਆ ਹੈ।
ਤੇ ਇਹ ਸਾਰੀ ਆਈਸ ਇਹਦੇ ਵਿੱਚ ਕਰ ਦੇਵਾਂਗੇ ਐਡ। ਇਹ ਦੇਖੋ, ਆਈਸ ਅਸੀਂ ਇਹਦੇ ਵਿੱਚ ਮਿਕਸ ਕਰ ਦਿੱਤੀ ਹੈ ਤੇ ਇਹ ਇੱਕਦਮ ਚਿਲ ਠੰਡਾ ਪਾਣੀ ਹੋ ਗਿਆ ਹੈ। ਤੇ ਇਹਦੇ ਵਿੱਚ ਅਸੀਂ 4 ਤੋਂ 5 ਵਾਰੀ ਆਪਣੇ ਫੇਸ ਨੂੰ ਜਿਹੜਾ ਵਾ 10-10 ਸਕਿੰਟ ਲਈ ਡੋਬ ਕੇ ਰੱਖਾਂਗੇ। ਤੇ ਇਹਦੇ ਨਾਲ ਜਿਹੜਾ ਸਾਡਾ ਫੇਸ ਵਾ, ਜਿਹੜੇ ਸਾਡੇ ਓਪਨ ਪੋਰਸ ਵਾ, ਉਹ ਇੱਕਦਮ ਸੁੰਗਰ ਕੇ ਟਾਈਟ ਹੋ ਜਾਣਗੇ। ਤੇ ਜਿਹੜੀ ਸਕਿਨ ਜਿਹੜੀ ਸਾਡੀ ਗਰਮੀ ਦੇ ਨਾਲ ਕਈਆਂ ਨੂੰ ਜਲਨ ਹੁੰਦੀ ਆ, ਰੈਸ਼ਿਸ਼ ਹੋ ਜਾਂਦੇ ਨੇ, ਤੇ ਉਹ ਉਹਦੇ ਵਿੱਚ ਇਹਨੂੰ ਠੰਡਕ ਮਿਲੇਗੀ। ਤੇ ਇਹਨੂੰ ਅਸੀਂ ਜਿਹੜਾ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਆਪਣਾ ਜਿਹੜਾ ਸਾਹ ਰੋਕ ਕੇ ਤੇ 10 ਸੈਕਿੰਡ ਲਈ ਅਸੀਂ ਮੂੰਹ ਦੇ ਵਿੱਚ 10 ਤੱਕ ਕਾਊਂਟਿੰਗ ਕਰੋ ਤੇ ਤੁਸੀਂ 10 ਸਕਿੰਟ ਤੱਕ ਅੰਦਰ ਰੱਖਣਾ, ਫਿਰ 10 ਤੱਕ ਆਪਣੇ ਮੂੰਹ 'ਚ ਕਾਊਂਟਿੰਗ ਕਰੋ ਤੇ 10 ਸਕਿੰਟ ਤੱਕ ਅਸੀਂ ਬਾਹਰ ਰੱਖਣਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਆਪਣੇ ਫੇਸ ਨੂੰ ਤੁਸੀਂ ਚੰਗੀ ਤਰੀਕੇ ਨਾਲ ਸਾਫ਼ ਕਰ ਲੈਣਾ ਤੇ ਅਸੀਂ ਆਪਣੇ ਫੇਸ ਨੂੰ ਸਾਫ਼ ਕੀਤਾ ਹੋਇਆ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਜਿਹੜਾ ਵਾ ਉਹ ਆਈਸ ਵਾਲੀ ਜਿਹੜੀ ਥੈਰੇਪੀ ਆ ਉਹ ਕਰਾਂਗੇ। ਤੇ ਸਭ ਤੋਂ ਪਹਿਲਾਂ ਫੇਸ ਨੂੰ ਇਹਦੇ ਵਿੱਚ ਡੋਬਾਂਗੇ। ਇੱਕ ਵਾਰੀ ਹੋ ਗਿਆ ਹੈ ਤੇ ਹੁਣ 10 ਸੈਕਿੰਡ ਲਈ ਅਸੀਂ ਇਹਨੂੰ ਬਾਹਰ ਰੱਖਾਂਗੇ। 10 ਸੈਕਿੰਡ ਤੋਂ ਬਾਅਦ ਫੇਰ ਅਸੀਂ ਇਹਨੂੰ ਵਿੱਚ ਡੋਬਾਂਗੇ। ਪਾਣੀ ਜਿਹੜਾ ਵਾ ਇੱਕਦਮ ਜਿਹੜਾ ਠੰਡਾ ਹੋਣਾ ਚਾਹੀਦਾ। ਤੁਸੀਂ ਨਾਰਮਲ ਪਾਣੀ ਦੇ ਵਿੱਚ ਫੇਸ ਨਹੀਂ ਡੋਬਣਾ, ਇੱਕਦਮ ਠੰਡੇ ਪਾਣੀ ਦੇ ਵਿੱਚ ਡੋਬਣਾ ਹੈ। ਤੇ ਇਹਨੂੰ ਦੋ ਵਾਰੀ ਹੋ ਗਿਆ, ਤਿੰਨ ਵਾਰੀ ਅਸੀਂ ਹੋਰ ਕਰਾਂਗੇ। ਤੀਸਰੀ ਵਾਰੀ ਹੋ ਗਿਆ ਹੈ, ਹੁਣ ਅਸੀਂ ਚੌਥੀ ਵਾਰੀ ਕਰਾਂਗੇ। ਫੇਸ ਇੱਕਦਮ ਠੰਡਾ ਲੱਗਦਾ ਹੈ।
ਬਸ ਪੰਜ ਵਾਰੀ ਤੁਸੀਂ ਕਰਨਾ ਹੈ ਤੇ ਇਸ ਤੋਂ ਬਾਅਦ ਫਿਰ ਅਸੀਂ ਜਿਹੜਾ ਵਾ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਸਾਫ਼ ਕਰ ਲਾਂਗੇ। ਤੇ ਸਾਫ਼ ਕਰਨ ਤੋਂ ਬਾਅਦ ਹੁਣ ਅਸੀਂ ਕੀ ਕਰਾਂਗੇ? ਇਹਨੂੰ ਕਰਾਂਗੇ ਅਸੀਂ ਕੱਚੇ ਦੁੱਧ ਦੇ ਨਾਲ ਫੇਸ ਦੀ ਕਲੀਨਜਿੰਗ ਕਰਾਂਗੇ। ਕੱਚਾ ਦੁੱਧ ਫੇਸ ਨੂੰ ਕਲੀਨ ਕਰਨ ਵਿੱਚ ਬਹੁਤ ਹੀ ਹੈਲਪ ਕਰਦਾ ਹੈ। ਸਾਡੀ ਜਿੰਨੀ ਵੀ ਡਸਟ ਹੈ, ਉਹ ਸਾਰੀ ਜਿਹੜੀ ਹੈ ਬਾਹਰ ਕੱਢ ਦਿੰਦਾ ਹੈ। ਤੇ ਇਸ ਤੋਂ ਅੱਗੇ ਅਸੀਂ ਜਿਹੜਾ ਵਾ ਕੋਈ ਵੀ ਟਿਸ਼ੂ ਪੇਪਰ ਲੈ ਲਾਂਗੇ ਜਾਂ ਕਾਟਨ ਦੀ ਹੈਲਪ ਦੇ ਨਾਲ ਅਸੀਂ ਆਪਣੇ ਫੇਸ ਨੂੰ ਚੰਗੀ ਤਰੀਕੇ ਦੇ ਨਾਲ ਇਹਦੀ ਜਿੰਨੀ ਵੀ ਡਸਟ ਵਾ ਸਾਰੀ ਸਾਫ਼ ਕਰਾਂਗੇ। ਇਸ ਤਰੀਕੇ ਨਾਲ ਰਗੜ ਰਗੜ ਕੇ, ਹਲਕੇ ਹੱਥਾਂ ਨਾਲ ਰਬ ਕਰ ਕਰਕੇ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਨਾ ਹੈ। ਦੁੱਧ ਜਿਹੜਾ ਬਹੁਤ ਹੀ ਵਧੀਆ ਕਲੀਨਜਿੰਗ ਦਾ ਕੰਮ ਕਰਦਾ ਹੈ। ਨੱਕ ਦੇ ਲਾਗੇ, ਚਿੰਨ ਦੇ ਲਾਗੇ ਜਿੰਨੀ ਵੀ ਡਸਟ, ਗੰਦਗੀ ਜਮ੍ਹਾਂ ਹੋਈ ਹੁੰਦੀ ਹੈ, ਉਹ ਸਾਰੀ ਸਾਫ਼ ਹੋ ਜਾਏਗੀ। ਇਹ ਦੇਖੋ, ਕੱਚੇ ਦੁੱਧ ਦੇ ਨਾਲ ਹੁਣ ਅਸੀਂ ਆਪਣਾ ਫੇਸ ਕਰ ਲਿਆ ਬਿਲਕੁਲ ਐਨ ਸਾਫ਼। ਸਿਰਫ ਤੁਸੀਂ 15-20 ਮਿੰਟ ਆਪਣੇ ਫੇਸ ਨੂੰ ਅੱਧਾ ਘੰਟਾ ਦੇ ਲਓ ਸਕਿਨ ਨੂੰ, ਤਾਂ ਤੁਸੀਂ ਆਪਣੀ ਸਕਿਨ ਨੂੰ ਹਮੇਸ਼ਾ ਲਈ ਜਿਹੜਾ ਵਾ ਉਹ ਯੰਗ ਰੱਖ ਸਕਦੇ ਹੋ। ਫੇਸ ਨੂੰ ਅਸੀਂ ਚੰਗੀ ਤਰ੍ਹਾਂ ਕਰ ਲਿਆ ਕਲੀਨ। ਹੁਣ ਇੱਕ ਅੱਧਾ ਮਿੰਟ ਇਹਦੀ ਜਿਹੜੀ ਆ ਮਸਾਜ ਕਰਾਂਗੇ। ਇਹ ਸਾਡੀ ਸਕਿਨ ਨੂੰ ਜਿਹੜਾ ਮੋਇਸਚਰਾਈਜ਼ ਕਰ ਦਿੰਦਾ ਹੈ ਤੇ ਇੱਕਦਮ ਸੌਫਟ ਬਣਾ ਦਿੰਦਾ ਹੈ। ਜੇ ਤੁਸੀਂ ਡੇਲੀ ਕੱਚੇ ਦੁੱਧ ਦਾ ਇਸਤੇਮਾਲ ਕਰੋ ਤਾਂ ਤੁਹਾਡੀ ਸਕਿਨ ਟੋਨ ਵੀ ਲਾਈਟ ਹੋ ਜਾਂਦੀ ਹੈ। ਨੂੰ ਸਾਫ਼ ਕਰਨ ਤੋਂ ਬਾਅਦ ਫੇਸ ਤੁਹਾਡਾ, ਜਿਹੜੀ ਸਕਿਨ ਵਾ, ਇੱਕਦਮ ਸੌਫਟ ਹੋ ਜਾਂਦੀ ਹੈ ਤੇ ਬਹੁਤ ਵਧੀਆ ਫੀਲ ਹੁੰਦਾ ਹੈ। ਇਸ ਤੋਂ ਅੱਗੇ ਅਸੀਂ ਕੀ ਕਰਨਾ ਹੈ? ਤੁਸੀਂ ਲੈਣੀ ਹੈ ਐਲੋਵੀਰਾ। ਇਹ ਜਿਹੜੀ ਹੋਮਮੇਡ ਐਲੋਵੀਰਾ ਹੈ ਤੇ ਇਹਨੂੰ ਲੈ ਕੇ ਤੇ ਇੱਕ ਪਾਊਚ ਲੈਣਾ ਅਸੀਂ ਕੌਫੀ ਦਾ ਤੇ ਇਹਦੇ ਉੱਤੇ ਅਸੀਂ ਅੱਧਾ ਪਾਊਚ ਜਿਹੜਾ ਵਾ ਉਹ ਪਾ ਲੈਣਾ ਹੈ। ਤੇ ਦੇਖੋ, ਅੱਧਾ ਪਾਊਚ ਅਸੀਂ ਐਲੋਵੀਰਾ ਤੇ ਉੱਤੇ ਪਾ ਲਿਆ ਕੌਫੀ ਦਾ ਤੇ ਇਹਦੇ ਨਾਲ ਅਸੀਂ ਹੁਣ ਕਰਾਂਗੇ ਸਕਰਬਿੰਗ ਫੇਸ ਦੀ। ਜਿਹੜੀ ਕੌਫੀ ਆ, ਉਹ ਬਹੁਤ ਵਧੀਆ ਸਕਰਬ ਦਾ ਕੰਮ ਕਰਦੀ ਹੈ ਤੇ ਜਿਹੜੀ ਐਲੋਵੀਰਾ ਜੈਲ ਆ, ਉਹ ਸਾਡੇ ਫੇਸ ਤੇ ਗਲੋ ਲੈ ਕੇ ਆਉਂਦੀ ਆ। ਫੇਸ ਨੂੰ ਜਿਹੜਾ ਵਾ ਉਹ ਸ਼ੀਸ਼ੇ ਦੀ ਤਰ੍ਹਾਂ ਚਮਕਾ ਦਿੰਦੀ ਹੈ।
ਬਹੁਤ ਵਧੀਆ ਜਿਹੜਾ ਵਾ ਗਲਾਸੀ ਸਕਿਨ ਵਾਸਤੇ ਇਹ ਜਿਹੜੀ ਐਲੋਵੀਰਾ ਬਹੁਤ ਵਧੀਆ ਕੰਮ ਕਰਦੀ ਹੈ। ਤੇ ਐਲੋਵੀਰਾ ਸਾਨੂੰ ਜਿਹੜੀ ਆ ਆਪਣੇ ਫੇਸ ਤੇ, ਆਪਣੇ ਹੇਅਰਸ ਤੇ, ਇੱਕ ਦੋ ਮੈਨੂੰ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਵਾਲਾਂ ਬਾਰੇ ਦੱਸੋ, ਬਹੁਤ ਖਰਾਬ ਹੋ ਚੁੱਕੇ ਨੇ, ਸਾਡੇ ਵਾਲ ਬਹੁਤ ਡਰਾਈ ਨੇ। ਤਾਂ ਤੁਹਾਨੂੰ ਮੈਂ ਜਿਹੜੇ ਪੈਕ ਬਣਾ ਕੇ ਦੱਸੇ ਹੋਏ ਆ, ਦਹੀਂ ਦੇ ਵਿੱਚ ਐਲੋਵੀਰਾ ਜੈਲ ਮਿਲਾ ਕੇ ਤੇ ਤੁਸੀਂ ਚੌਲਾਂ ਦਾ ਪਾਣੀ ਮਿਲਾ ਕੇ ਆਪਣੇ ਫੇਸ ਤੇ ਪੈਕ ਬਣਾ ਕੇ ਲਗਾਓ। ਤੇ ਤੁਸੀਂ ਇਸ ਐਲੋਵੀਰਾ ਨੂੰ ਲੈ ਕੇ, ਛਿੱਲ ਕੇ ਤੇ ਡਾਇਰੈਕਟ ਵੀ ਆਪਣੇ ਵਾਲਾਂ ਤੇ ਲਗਾ ਸਕਦੇ ਹੋ। ਥੋੜ੍ਹੀ ਦੇਰ ਲਗਾ ਕੇ ਰੱਖੋ, ਫਿਰ ਆਪਣੇ ਵਾਲਾਂ ਨੂੰ ਵਾਸ਼ ਕਰ ਲਓ ਤੇ ਇਹਦੇ ਨਾਲ ਵੀ ਵਾਲ ਤੁਹਾਡੇ ਸ਼ਾਈਨੀ ਹੁੰਦੇ ਨੇ। ਤੇ ਜਿਹੜਾ ਤੁਹਾਨੂੰ ਮੈਂ ਸੀਰਮ ਬਣਾ ਕੇ ਦੱਸਿਆ ਹੋਇਆ ਹੈ, ਉਹ ਸੀਰਮ ਜ਼ਰੂਰ ਅਪਲਾਈ ਕਰੋ ਤੇ ਉਹਦੇ ਨਾਲ ਵੀ ਵਾਲ ਜਿਹੜੇ ਆ ਉਹ ਸਿਲਕੀ ਹੋ ਜਾਂਦੇ ਨੇ, ਟੁੱਟਣੋਂ ਬੰਦ ਹੋ ਜਾਂਦੇ ਨੇ। ਤੇ ਜਿਹੜਾ ਆਇਲ ਬਣਾ ਕੇ ਦੱਸਿਆ ਹੋਇਆ ਹੈ, ਉਹਨੂੰ ਤੁਸੀਂ ਆਪਣੇ ਵਾਲਾਂ ਤੇ ਅਪਲਾਈ ਜ਼ਰੂਰ ਕਰੋ, ਡੇਲੀ ਕਰੋ, ਤੁਹਾਡੇ ਵਾਲ ਬਲੈਕ ਹੋਣਗੇ। ਮੈਂ ਤੁਹਾਨੂੰ ਮਹਿੰਦੀ ਵਾਲਾ ਪੈਕ ਦੱਸਿਆ ਸੀਗਾ ਵੀ ਮਹਿੰਦੀ ਕਿਸ ਤਰ੍ਹਾਂ ਲਗਾਉਣੀ ਆ, ਤੇ ਇੱਕ ਦੋ ਦੇ ਕਮੈਂਟ ਆਏ ਜੀ ਮਹਿੰਦੀ ਦੇ ਨਾਲ ਵਾਲ ਬਰਾਊਨ ਹੋ ਜਾਂਦੇ ਨੇ, ਬਲੈਕ ਨਹੀਂ ਹੁੰਦੇ। ਹਾਂਜੀ, ਮਹਿੰਦੀ ਦੇ ਨਾਲ ਵਾਲਾਂ ਦਾ ਕਲਰ ਜਿਹੜਾ ਬਰਾਊਨਿਸ਼ ਹੀ ਆਉਂਦਾ ਏ। ਬਲੈਕ ਜਿਹੜੇ ਹੁੰਦੇ ਨੇ ਉਹ ਜਿਹੜਾ ਤੇਲ ਅਸੀਂ ਬਣਾ ਕੇ ਰੱਖਿਆ ਉਹਦੇ ਨਾਲ ਹੁੰਦੇ ਨੇ। ਤੇ ਇਸ ਪੈਕ ਦੇ ਨਾਲ, ਮਹਿੰਦੀ ਵਾਲੇ ਪੈਕ ਦੇ ਨਾਲ ਜਿੰਨੇ ਵੀ ਵਾਲ ਤੁਹਾਡੇ ਵਾਈਟ ਹੋ ਗਏ ਨੇ, ਇਸ ਤੋਂ ਅੱਗੇ ਨਹੀਂ ਵਧਣਗੇ। ਉੱਥੇ ਤੁਹਾਡੀ ਵਾਲਾਂ ਦੀ ਜਿਹੜੀ ਗਰੋਥ ਆ ਵਾਈਟ ਵਾਲਾਂ ਦੀ, ਉਹ ਰੁਕ ਜਾਏਗੀ ਤੇ ਅੱਗੇ ਤੋਂ ਵਾਲ ਜਿਹੜੇ ਚਿੱਟੇ ਹੋਣੇ ਘੱਟ ਜਾਣਗੇ ਤੇ ਤੁਹਾਡੇ ਵਾਲ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਜੇ ਤੁਸੀਂ ਪਲੱਸ ਨਾਲ ਉਹ ਤੇਲ ਯੂਜ਼ ਕਰੋਗੇ। ਤੇ ਤੁਸੀਂ ਹਰ ਇੱਕ ਚੀਜ਼ ਨੂੰ ਜਿਹੜਾ ਵਾ ਸਕਿੱਪ ਕਰਕੇ ਨਾ ਦੇਖਿਆ ਕਰੋ, ਪੂਰੀ ਗੱਲ ਨੂੰ ਸੁਣਿਆ ਕਰੋ, ਫਿਰ ਤੁਹਾਨੂੰ ਸਮਝ ਆਏਗੀ। ਤੇ ਕਈ ਕਹਿੰਦੇ ਨੇ ਕਿ ਤੁਸੀਂ ਜ਼ਿਆਦਾ ਬੋਲਦੇ ਹੋ। ਜੇ ਅਸੀਂ ਤੁਹਾਨੂੰ ਬੋਲ ਕੇ ਦੱਸਾਂਗੇ ਫੇਰ ਹੀ ਤੁਹਾਨੂੰ ਸਮਝ ਆਏਗੀ, ਜੇ ਅਸੀਂ ਬੋਲਾਂਗੇ ਨਹੀਂ ਤੁਹਾਨੂੰ ਪਤਾ ਕਿਵੇਂ ਲੱਗੇਗਾ। ਤੇ ਹੁਣ ਅਸੀਂ ਇੱਕ ਅੱਧਾ ਮਿੰਟ, 2 ਮਿੰਟ ਇਹਦੀ ਕਰ ਲਈ ਹੈ ਮਸਾਜ, ਤੇ ਹੁਣ ਅਸੀਂ ਇਹਨੂੰ ਕਰ ਲਵਾਂਗੇ ਹੱਥ ਦੇ ਨਾਲ ਸਕਰਬ ਤੇ ਇਹਨੂੰ ਕਰਕੇ ਵਾਸ਼। ਫਿਰ ਅਸੀਂ ਨੈਕਸਟ ਲਗਾਵਾਂਗੇ ਇਹਦੇ ਤੇ ਪੈਕ। ਤੇ ਪੈਕ ਕਿਹੜਾ ਲਗਾਉਣਾ, ਕਿਸ ਤਰ੍ਹਾਂ ਲਗਾਉਣਾ, ਉਹ ਤੁਹਾਨੂੰ ਦੱਸਦੇ ਆ। ਤੇ ਇਸ ਚੀਜ਼ ਦੇ ਨਾਲ ਸਾਡੇ ਇਹ ਜਿਹੜੇ ਤਿੰਨ ਚਾਰ ਸਟੈਪ ਤੁਸੀਂ ਕਰ ਲਓਗੇ ਤਾਂ ਤੁਸੀਂ ਆਪਣੇ ਸਕਿਨ ਤੇ ਐਕਸਟਰਾ ਗਲੋ ਪਾਓਗੇ। ਤੇ ਹੁਣ ਅਸੀਂ ਜਿਹੜਾ ਵਾ ਉਹ ਪੈਕ ਰੈਡੀ ਕਰਾਂਗੇ। ਪੈਕ ਅਸੀਂ ਕਿਸ ਤਰੀਕੇ ਨਾਲ ਰੈਡੀ ਕਰਨਾ ਹੈ? ਇਹ ਲੈ ਲਿਆ ਜੀ ਅਸੀਂ ਬੇਸਣ। ਬੇਸਣ ਜਿਹੜਾ ਵਾ 1 ਚਮਚ ਲੈ ਲਿਆ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ, ਇਹ ਆ ਜੀ ਦਹੀਂ, 1 ਚਮਚ ਇਹਦੇ ਵਿੱਚ ਅਸੀਂ ਦਹੀਂ ਦਾ ਐਡ ਕਰ ਲਿਆ। ਤੇ ਇਹ ਜਿਹੜੀ ਕੌਫੀ ਬਾਕੀ ਪਾਊਚ ਬਚ ਗਿਆ ਸੀ ਅੱਧਾ, ਉਹਨੂੰ ਅਸੀਂ ਇਹਦੇ ਵਿੱਚ ਐਡ ਕਰ ਲਵਾਂਗੇ।
ਤੇ ਇਹ ਜਿਹੜੀਆਂ ਤਿੰਨ ਚੀਜ਼ਾਂ ਤੇ ਇੱਕ ਚੀਜ਼ ਅਸੀਂ ਹੋਰ ਇਹਦੇ ਵਿੱਚ ਐਡ ਕਰਾਂਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਸਾਡੀ ਸਕਿਨ ਨੂੰ ਟਾਈਟ ਕਰਨ ਪਲੱਸ ਬਰਾਈਟ ਕਰਨ ਦਾ ਜਿਹੜਾ ਕੰਮ ਕਰਦੀਆਂ ਨੇ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਹਨੀ। ਹਨੀ ਦੇ ਅਸੀਂ ਜਿਹੜੀਆਂ ਥੋੜ੍ਹਾ ਜਿਹਾ ਚਮਚ ਦਾ ਚੌਥਾ ਕੁ ਹਿੱਸਾ ਜਿਹੜਾ ਹਨੀ ਦਾ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ। ਇਸ ਪੈਕ ਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਕਰ ਲਵਾਂਗੇ ਮਿਕਸ ਤੇ ਇੱਕ ਜਿਹੜਾ ਵਾ ਬਹੁਤ ਹੀ ਵਧੀਆ ਪੈਕ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਜ਼ਰੂਰੀ ਨਹੀਂ ਕਿ ਹਰ ਇੱਕ ਚੀਜ਼ ਜਿਹੜੀ ਆ ਉਹ ਮੈਨੂੰ ਹੀ ਪਤਾ ਹੁੰਦੀ ਆ। ਮੇਰੇ ਤੋਂ ਇਲਾਵਾ ਜਿਹੜੀਆਂ ਮੇਰੀਆਂ ਸਿਸਟਰ ਭੈਣਾਂ ਮੈਨੂੰ ਵੇਖਦੀਆਂ ਨੇ, ਉਹਨਾਂ ਨੂੰ ਮੇਰੇ ਤੋਂ ਵੀ ਜ਼ਿਆਦਾ ਕਈਆਂ ਨੂੰ ਨੌਲੇਜ ਆ। ਤੇ ਅਸੀਂ ਤਾਂ ਐਕਸਪੀਰੀਅੰਸ ਦੇ ਨਾਲ ਹੀ ਜਿਹੜੇ ਆ ਉਹ ਬੈਸਟ ਕਰ ਰਹੇ ਆ ਤੇ ਹੌਲੀ ਹੌਲੀ ਸਾਡਾ ਐਕਸਪੀਰੀਅੰਸ ਵੱਧਦਾ ਜਾਂਦਾ ਹੈ। ਜੋ ਅਸੀਂ ਆਪ ਚੀਜ਼ਾਂ ਯੂਜ਼ ਕਰਦੇ ਹਾਂ, ਉਹ ਜਿਹੜਾ ਵਧੀਆ ਰਿਜ਼ਲਟ ਦਿੰਦੀਆਂ ਨੇ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਜੇ ਮੇਰੀ ਕਿਸੇ ਸਿਸਟਰ ਭੈਣ ਨੂੰ, ਮੇਰੀ ਆਂਟੀ ਨੂੰ, ਕਿਸੇ ਨੂੰ ਵੀ, ਮੇਰੇ ਮਤਲਬ ਕਿ ਛੋਟੀਆਂ ਭੈਣਾਂ ਨੂੰ, ਵੱਡੀਆਂ ਭੈਣਾਂ ਨੂੰ, ਕਿਸੇ ਨੂੰ ਵੀ ਹੋਰ ਕਿਸੇ ਪੈਕ ਦੀ ਜਿਹੜੀ ਆ ਉਹ ਰੈਮਡੀ ਇਹ ਪਤਾ ਹੋਵੇ, ਨੌਲੇਜ ਹੋਵੇ ਕਿ ਇਹ ਆਹ ਚੀਜ਼ ਇਸ ਚੀਜ਼ ਵਾਸਤੇ ਬੈਸਟ ਹੈ, ਤਾਂ ਤੁਸੀਂ ਸਾਡੇ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅਸੀਂ ਜ਼ਰੂਰ ਉਸ ਟੌਪਿਕ ਤੇ ਵੀਡੀਓ ਲੈ ਕੇ ਆਇਆ ਕਰਾਂਗੇ। ਤੁਸੀਂ ਸਾਡੇ ਨਾਲ ਜਿਹੜਾ ਵਾ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰਿਆ ਕਰੋ ਕਿ ਤੁਸੀਂ ਕੀ ਚੀਜ਼ ਯੂਜ਼ ਕਰਦੇ ਹੋ, ਕਿਸ ਚੀਜ਼ ਦਾ ਬੈਸਟ ਰਿਜ਼ਲਟ ਵਾ, ਤੇ ਅਸੀਂ ਤੁਹਾਡੇ ਐਕਸਪੀਰੀਅੰਸ ਦੇ ਅਕੋਰਡਿੰਗ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਇਹ ਦੇਖੋ, ਪੈਕ ਬਣ ਕੇ ਹੋ ਗਿਆ ਰੈਡੀ। ਤੇ ਇਹ ਪੈਕ ਜਿਹੜਾ ਬਹੁਤ ਹੀ ਵਧੀਆ ਹੈ ਫੇਸ ਦੀ ਟੈਨਿੰਗ ਵਾਸਤੇ ਤੇ ਪਲੱਸ ਸਕਿਨ ਨੂੰ ਬਰਾਈਟ ਕਰਨ ਵਾਸਤੇ। ਤੇ ਹੁਣ ਅਸੀਂ ਜਿਹੜਾ ਵਾ ਇਹਨੂੰ ਬਰੱਸ਼ ਦੀ ਹੈਲਪ ਦੇ ਨਾਲ ਫੇਸ ਤੇ ਕਰ ਲਵਾਂਗੇ ਅਪਲਾਈ। ਅਪਲਾਈ ਕਰਕੇ ਤੇ ਤੁਸੀਂ ਇਹਨੂੰ 15 ਤੋਂ 20 ਮਿੰਟ, ਕੋਈ ਵੀ ਪੈਕ ਤੁਸੀਂ ਲਗਾਉਣਾ ਹੈ, ਉਹਨੂੰ ਤਕਰੀਬਨ 15-20 ਮਿੰਟ ਲਗਾ ਕੇ ਫੇਸ ਤੇ ਰੱਖੋ, ਤਾਂ ਹੀ ਉਹਦਾ ਜਿਹੜਾ ਬੈਸਟ ਰਿਜ਼ਲਟ ਆਉਂਦਾ ਹੈ। ਤੇ ਬੇਸਨ ਤਾਂ ਵਰਲਡਸ ਬੈਸਟ ਪੈਕ ਹੈ ਫੇਸ ਵਾਸਤੇ। ਬੇਸਨ ਦਾ ਫੇਸ ਵਾਸ਼ ਵੀ ਸਭ ਤੋਂ ਬੈਸਟ ਹੈ, ਬੇਸਨ ਖਾਣ ਵਿੱਚ ਵੀ ਬੈਸਟ ਹੈ, ਬੇਸਨ ਫੇਸ ਤੇ ਲਗਾਉਣ ਵਿੱਚ ਵੀ ਬੈਸਟ ਹੈ। ਤੇ ਬੇਸਨ ਦੀਆਂ ਤਾਂ ਕਿਆ ਬਾਤਾਂ ਜੀ, ਕਿਉਂਕਿ ਇਹ ਜਿਹੜੇ ਨੈਚੁਰਲ ਪੈਕ ਨੇ, ਨੈਚੁਰਲ ਰੈਮੇਡੀਜ਼ ਨੇ, ਜੇ ਇਹ ਤੁਸੀਂ ਕਹਿੰਦੇ ਹੋ ਵੀ ਇਹਦਾ ਕੋਈ ਰਿਜ਼ਲਟ ਨਹੀਂ ਹੈਗਾ, ਤਾਂ ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ। ਇਹ ਚੀਜ਼ਾਂ ਰਿਜ਼ਲਟ ਆਪਣੇ ਹੌਲੀ ਹੌਲੀ ਦਿੰਦੀਆਂ ਨੇ, ਬਟ ਜਿਹੜਾ ਪਰਮਾਨੈਂਟ ਰਿਜ਼ਲਟ ਦਿੰਦੀਆਂ ਨੇ। ਜੇ ਤੁਸੀਂ ਰੈਗੂਲਰ ਇਹ ਚੀਜ਼ਾਂ ਯੂਜ਼ ਕਰਦੇ ਰਹੋਗੇ ਤਾਂ ਕਦੇ ਵੀ ਆਪਣੇ ਆਪ ਨੂੰ ਬੁੱਢਾ ਨਹੀਂ ਸਮਝੋਗੇ। ਕਈ ਜਿਹੜੀਆਂ ਮੇਰੀਆਂ ਭੈਣਾਂ 30, 30 ਪਲੱਸ ਹੋ ਕੇ ਹੀ ਆਪਣੇ ਆਪ ਨੂੰ ਸਮਝਣ ਡੈ ਪੈਂਦੀਆਂ ਅਸੀਂ ਏਜਡ ਹੋ ਗਏ, ਤੇ ਕਈ ਜਿਹੜੇ ਆ 60, 65 ਦੀ ਏਜ ਵਿੱਚ ਵੀ ਆਪਣੇ ਆਪ ਨੂੰ ਜਵਾਨ ਸਮਝਦੇ ਨੇ।
ਜਿਸ ਦਿਨ ਤੋਂ ਅਸੀਂ ਆਪਣੀ ਸਕਿਨ ਦਾ ਧਿਆਨ ਦੇਣਾ, ਕੇਅਰ ਕਰਨੀ ਸ਼ੁਰੂ ਕਰ ਦਿੱਤੀ, ਉਸ ਦਿਨ ਤੋਂ ਸਮਝ ਲਓ ਕਿ ਤੁਸੀਂ ਜਵਾਨ ਹੋ ਗਏ। ਤੇ ਜੇ ਤੁਸੀਂ ਆਪਣੀ ਸਕਿਨ ਦਾ ਧਿਆਨ ਹੀ ਨਹੀਂ ਰੱਖੋਗੇ, ਕਿਸੇ ਨੇ ਤਾਂ ਆ ਕੇ ਧਿਆਨ ਦੇਣਾ ਨਹੀਂ, ਤੁਹਾਨੂੰ ਆਪ ਹੀ ਸਟੈਪ, ਆਪਣਾ ਧਿਆਨ ਆਪ ਖੁਦ ਹੀ ਰੱਖਣਾ ਪੈਂਦਾ ਹੈ। ਤੇ ਇਹ ਫੇਸ ਪੈਕ ਅਸੀਂ ਕਰ ਲਿਆ ਚੰਗੀ ਤਰੀਕੇ ਨਾਲ ਅਪਲਾਈ। ਤੇ ਇਹਨੂੰ ਤੁਸੀਂ ਗਰਦਨ ਤੇ ਵੀ ਲਗਾ ਸਕਦੇ ਹੋ ਤੇ ਹੱਥਾਂ ਤੇ ਵੀ ਲਗਾ ਸਕਦੇ ਹੋ, ਬਟ ਮੈਂ ਇਸ ਟਾਈਮ ਨਹੀਂ ਅਪਲਾਈ ਕਰਾਂਗੀ। ਤੇ ਹੁਣ ਅਸੀਂ ਇਹਨੂੰ ਜਿਹੜਾ ਵਾ 15 ਤੋਂ 20 ਮਿੰਟ ਇਹਨੂੰ ਸੁਕਾਵਾਂਗੇ। ਤੇ ਸੁਕਾਉਣਾ ਕਿੰਨਾ ਹੈ? ਉਹ ਹੀ 70 ਟੂ 80%। ਕੋਈ ਵੀ ਪੈਕ ਜਿਹੜਾ ਵਾ ਉਹ ਜ਼ਿਆਦਾ ਡਰਾਈ ਨਹੀਂ ਕਰਨਾ ਚਾਹੀਦਾ। ਤੇ ਇਹਨੂੰ ਫੇਸ ਨੂੰ ਅਸੀਂ ਜਿਹੜਾ ਵਾ ਸਾਫ਼ ਕਰ ਆਏ ਸੀਗੇ ਤੇ ਇੱਕਦਮ ਜਿਹੜਾ ਵਾ ਫੇਸ ਉਹ ਵਧੀਆ ਹੋ ਗਿਆ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜਾ ਵਾ ਤੁਸੀਂ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹੋ। ਬੇਸਣ ਜਿਹੜਾ ਵਾ ਸਾਡੇ ਫੇਸ ਨੂੰ ਠੰਡਕ ਦਿੰਦਾ ਹੈ, ਪਲੱਸ ਜਿਹੜੇ ਸਾਡੇ ਛੋਟੇ ਛੋਟੇ ਜਿਹੜੇ ਲੂਈ ਵਰਗੇ ਵਾਲ ਹੁੰਦੇ ਆ, ਉਹਨਾਂ ਨੂੰ ਰਿਮੂਵ ਕਰਦਾ ਹੈ। ਹਨੀ ਦੇ ਨਾਲ ਜਿਹੜਾ ਸਾਡੇ ਫੇਸ ਤੇ ਜਿਹੜਾ ਵਾ ਗਲੋ ਆਉਂਦਾ ਹੈ। ਕੌਫੀ ਜਿਹੜਾ ਵਾ ਵਧੀਆ ਬਲੀਚ ਦਾ ਕੰਮ ਕਰਦੀ ਹੈ, ਸਕਿਨ ਟੋਨ ਲਾਈਟ ਕਰਦੀ ਹੈ, ਪਲੱਸ ਜਿਹੜਾ ਦਹੀਂ ਆ ਉਹ ਵੀ ਕਲੀਨਜਿੰਗ ਦਾ ਕੰਮ ਕਰਦਾ ਹੈ ਤੇ ਸਕਿਨ ਟੋਨ ਨੂੰ ਲਾਈਟ ਕਰਦਾ ਹੈ। ਤੇ ਦੁੱਧ ਜਿਹੜਾ ਵਾ ਉਹਦੇ ਨਾਲ ਸਾਡੇ ਫੇਸ ਜਿਹੜਾ ਵਧੀਆ ਕਲੀਨ ਹੋ ਜਾਂਦਾ ਹੈ ਤੇ ਮੋਇਸਚਰਾਈਜ਼ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਅਸੀਂ ਵੀਕ ਦੇ ਵਿੱਚ ਇਹ ਵਾਲਾ ਫੇਸ਼ੀਅਲ ਕਰਾਂਗੇ ਤਾਂ ਆਪਣੀ ਸਕਿਨ ਨੂੰ ਕੋਰੀਅਨ ਟਾਈਪ ਜਿਹੜੀ ਆ ਗਲਾਸੀ ਸਕਿਨ ਬਣਾ ਸਕਦੇ ਆ। ਤੇ ਸਕਿਨ ਜਿਹੜਾ ਚਿਹਰਾ ਤੁਹਾਡਾ ਵਾ ਉਹ ਲਸ਼ ਲਸ਼ ਕਰੇਗਾ, ਚਮਕਦੇ ਫਿਰੋਗੇ ਇੱਕਦਮ ਚੰਨ ਵਾਂਗ। ਤੇ ਹਰ ਕੋਈ ਪੁੱਛੇਗਾ ਜੀ ਤੁਸੀਂ ਫੇਸ ਤੇ ਕੀ ਲਗਾਉਂਦੇ ਹੋ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੇ ਕੋਈ ਵੀ ਪੈਕ, ਕੋਈ ਵੀ ਚੀਜ਼ ਲਗਾਉਣ ਤੋਂ ਬਾਅਦ ਮਸਟ ਹੈ ਮੋਇਸਚਰਾਈਜ਼ ਕਰਨਾ। ਤੇ ਅਸੀਂ ਮੋਇਸਚਰਾਈਜ਼ ਕਰਦੇ ਹਾਂ ਜੀ ਮੁਲੱਠੀ ਸੀਰਮ ਦੇ ਨਾਲ। ਬਸ ਇੱਕ ਡ੍ਰੌਪ, ਦੋ ਡ੍ਰੌਪ ਲਗਾਉਣੀ ਹੁੰਦੀ ਆ ਤੇ ਫੇਸ ਦੀ ਕਰਨੀ ਹੈ ਜੀ ਹਲਕੀ ਜਿਹੀ ਮਸਾਜ। ਲਓ ਜੀ, ਤੇ ਇੰਨਾ ਕੁ ਬਸ ਕੰਮ ਕਰਨਾ ਹੈ ਤੇ ਸਕਿਨ ਸਾਡੀ ਹੋ ਗਈ ਹੈ ਸਾਫ਼ ਤੇ ਗਲੋਇੰਗ ਇੱਕਦਮ। ਤੇ ਤੁਸੀਂ ਵੀ ਇਸ ਤਰੀਕੇ ਨਾਲ ਕਰਕੇ ਤੇ ਆਪਣੀ ਸਕਿਨ ਰੂਟੀਨ, ਜਿਹੜੀ ਸਕਿਨ ਕੇਅਰ ਦੀ ਰੂਟੀਨ, ਉਹਨੂੰ ਫੋਲੋ ਕਰ ਸਕਦੇ ਹੋ ਤੇ ਵੀਕ 'ਚ ਇਹਨੂੰ ਮਸਟ ਇੱਕ ਵਾਰੀ ਜ਼ਰੂਰ ਕਰੋ। ਤੇ ਮਿਲਦੇ ਆ ਫਿਰ ਤੁਹਾਨੂੰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗੀ। ਤੇ ਕੱਲ੍ਹ ਫਿਰ ਤੁਹਾਡੇ ਵਾਸਤੇ ਕੋਈ ਨਵੀਂ ਵੀਡੀਓ ਲੈ ਕੇ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।